ਤੇ ਬਾਕੀ ਪਾਣੀ ਦਾ ਬਾਈ ਖਿਆਲ ਰੱਖਣਾ, ਪਾਣੀ ਖਤਮ ਹੋ ਗਿਆ ਉਦੋਂ ਹੀ ਪਾਣੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ ਹੈਗਾ, ਨਾਰਮਲ ਪਾਣੀ ਪਾਉਣਾ ਇਹਨਾਂ ਨੂੰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ? ਤੇ ਬਾਈ ਅੱਜ ਚੂਚੇ ਹੋ ਗਏ ਜੀ 5 ਦਿਨ ਦੇ, ਤੇ ਕੱਲ ਆਪਾਂ ਨੇ ਵੀਡੀਓ ਨਹੀਂ ਬਣਾਈ ਸੀਗੀ, ਕੱਲ ਸੀਗੇ 4 ਦਿਨ ਦੇ ਹੋ ਗਏ ਸੀਗੇ। ਕੱਲ ਇਸ ਕਰਕੇ ਨਹੀਂ ਆਪਾਂ ਨੇ ਵੀਡੀਓ ਬਣਾਈ ਕਿਉਂਕਿ ਉਹਨਾਂ ਦੇ ਅਖਬਾਰ ਬਦਲਣੇ ਸੀਗੇ ਤੇ ਐਂਟੀਬਾਇਓਟਿਕ ਪਾਊਡਰ ਪਾਉਣਾ ਸੀਗਾ। ਅੱਜ ਬਾਈ ਫਿਰ ਆਪਾਂ ਨੇ ਉਹਨਾਂ ਦੇ ਅਖਬਾਰ ਚੱਕਣੇ ਆ, ਕਿਉਂਕਿ ਅੱਜ ਹੋ ਗਏ 5 ਦਿਨ ਦੇ। 5 ਦਿਨ ਤੱਕ ਆਪਾਂ ਨੇ ਅਖਬਾਰ ਰੱਖਣੇ ਸੀਗੇ। ਤੇ ਸਵੇਰ ਦਾ ਹੋ ਗਿਆ ਬਈ ਟਾਈਮ 10 ਵੱਜ ਗਏ, ਟੈਂਪਰੇਚਰ ਹੈਗਾ ਇਸ ਟਾਈਮ 37.7 ਹੋ ਗਿਆ ਤੇ ਬੱਚੇ ਸਾਰੇ ਠੀਕ ਆ। ਤੇ ਅਖਬਾਰਾਂ ਦਾ ਹਾਲ ਦੇਖ ਲਓ ਥੱਲੇ ਕੀ ਹੋ ਗਿਆ। ਤੇ ਅੱਜ ਆਪਾਂ ਨੇ ਇਹ ਚੱਕ ਦੇਣੇ, ਅੱਜ ਪੰਜਵਾਂ ਦਿਨ ਆ, 5 ਦਿਨ ਤੱਕ ਇਹ ਬਸ ਵਿਛਾਉਣੇ ਹੁੰਦੇ ਆ। ਤੇ ਇਹਨਾਂ ਵਿੱਚੋਂ ਤੁਹਾਨੂੰ ਦਿਖਾਇਆ ਸੀਗਾ ਵੀ ਇੱਕ ਮਰ ਗਿਆ ਸੀਗਾ ਤੇ ਇੱਕ ਉੱਦਾਂ ਹੀ ਆ, ਤੇ ਇੱਕ ਦੀ ਨਾ ਬਾਈ ਲੱਤ ਖੜ ਗਈ, ਉਹ ਨਾ ਉਹ ਇੱਟ ਥੱਲੇ, ਉਹ ਇੱਟ ਪਈ ਆ, ਉੱਥੇ ਫਸ ਗਿਆ ਸੀਗਾ ਇਹ, ਉਹਦੇ ਕਰਕੇ ਇਹਦੀ ਲੱਤ ਜੀ ਖੜ ਗਈ। ਤੇ ਬਾਕੀ ਹੋਰ ਨਹੀਂ ਕੋਈ ਮਰਿਆ ਹੈਗਾ, ਸਾਰੇ ਠੀਕ ਆ, ਦੇਖ ਲਓ ਭੱਜੇ ਫਿਰਦੇ ਆ। ਤੇ ਹੁਣ ਆਪਾਂ ਬੱਲਬ ਇਹਨਾਂ ਦੇ ਬੰਦ ਕਰ ਦੇਣਾ ਤੇ ਰਾਤ ਨੂੰ ਆਪਾਂ ਫਿਰ ਕਵਰ ਕਰ ਦਿੰਦੇ ਆ, ਕਿਉਂਕਿ ਨਾ 3-4 ਵਜੇ ਤੇ ਥੋੜੀ ਠੰਡ ਹੋ ਜਾਂਦੀ ਆ। ਸੁਬਾਹ ਵੀ ਟੈਂਪਰੇਚਰ ਸੀਗਾ ਇਸ ਟਾਈਮ 26-27 ਸੀਗਾ, ਤੇ ਆਪਾਂ ਨੇ ਰਾਤੀ ਹੀਟਰ ਨਹੀਂ ਸੀ ਲਾਇਆ, ਇਕੱਲੇ ਬਸ ਸਿਰਫ ਬੱਲਬੇ ਬਾਲੇ ਸੀਗੇ। ਜਿਹੜੇ ਫੀਡਰ ਆ ਇਹਨਾਂ ਢੱਕਣ ਵੀ ਵਧਾ ਦਾਂਗੇ, ਹੁਣ ਆਪਾਂ 4 ਰੱਖੇ ਸੀਗੇ, 5-6 ਹੋਰ ਰੱਖ ਦੂੰਗੇ। ਤੇ ਬਾਕੀ ਪਾਣੀ ਵਿੱਚ ਬਾਈ ਅੱਜ ਆਪਣਾ ਤੀਜਾ ਦਿਨ ਐਂਟੀਬਾਇਓਟਿਕ ਦਾ, ਉਹ ਪਾਊਡਰ ਪਾਵਾਂਗੇ ਅੱਜ, ਤੇ ਕੱਲ ਨੂੰ ਆਪਾਂ ਕੁਝ ਨਹੀਂ ਦੇਣਾ ਇਹਨਾਂ ਨੂੰ, ਠੀਕ ਆ ਜੀ। ਤੇ ਬਾਕੀ ਨਾ ਅੱਜ ਦੇਖਦੇ ਹਾਂ ਥੋੜੀ ਜਿਹੀ ਜਗ੍ਹਾ ਵੀ ਦੇਖਦੇ ਵੀ ਵਧਾਵਾਂਗੇ। ਤੁਹਾਨੂੰ ਕਾਲੇ ਜਿਹੇ ਚੂਚੇ ਆਹ ਨਜ਼ਰ ਆਉਂਦੇ ਹੋਣੇ ਆ, ਇਹ ਨਾ ਆਪਾਂ ਨੇ ਇਕੱਲੇ ਛੱਡੇ ਆ ਥੋੜੇ ਜਿਹੇ, 5-7 ਪੀਸ ਸੀਗੇ, ਇਹ ਬਲੈਕ ਅਸਟਾਲੋਪ ਦੇ ਆ, ਆਪਣੇ ਕੋਲੇ ਸੀਗੇ, ਫਿਰ ਆਪਾਂ ਨੇ ਇਹਨਾਂ ਦੇ ਵਿੱਚ ਛੱਡਤੇ। ਤੇ ਹੁਣ ਬਾਈ ਪਹਿਲਾਂ ਅਖਬਾਰ ਆਪਾਂ ਚੱਕ ਦਿੰਦੇ ਹਾਂ, ਫਿਰ ਚੰਗੀ ਤਰ੍ਹਾਂ ਸਾਫ਼ ਸੁਥਰਾ ਥੱਲੇ ਤੇ ਕਰ ਦਿੰਦੇ ਆ।
Moments later.
ਬਾਈ ਆਪਣੇ ਡੱਬੇ ਧੋ ਤੇ ਚੰਗੀ ਤਰ੍ਹਾਂ, ਤੇ ਐਂਟੀਬਾਇਓਟਿਕ ਆਪਣਾ ਬਾਈ ਆਹੀ ਆਪਾਂ ਵਰਤੀ ਦਾ ਨਿਊਡੌਕਸ, ਤੇ ਆਪਾਂ ਹੁਣ ਪਾਉਨੇ ਆ। ਤੇ ਇੱਕ ਡੱਬੇ 'ਚ ਆਪਾਂ ਪਹਿਲਾਂ ਘੋਲ ਲਾਂਗੇ, ਫਿਰ ਬਾਕੀ ਬਰਾਬਰ ਸਾਰਿਆਂ 'ਚ ਪਾ ਦਾਂਗੇ। ਤੇ ਬਾਈ ਲਾਤਾ ਜੀ ਆਪਾਂ ਨੇ ਪਾਣੀ, 5 ਡੱਬੇ ਲਾਤੇ, ਬਾਕੀ ਫੀਡਰਾਂ ਦੇ ਢੱਕਣ ਰੱਖਤੇ। ਤੇ ਹੁਣ ਬਾਈ ਪਾਉਨੇ ਆ ਫੀਡ। ਫੀਡ ਆਪਣੀ ਸਟਾਰਟਰ ਚੱਲ ਰਹੀ ਆ। ਤੇ ਬਾਕੀ ਹੁਣ ਨਾ ਥੱਲੇ ਇੱਧਰ ਵੀ ਨਾ ਥੋੜਾ ਸਾਫ ਸਫਾਈ ਕਰਕੇ ਇੱਧਰ ਬਟੇਰ ਦੇ ਬੱਚੇ ਆ, ਤੇ ਇਹਨਾਂ ਨੂੰ ਨਾ ਬਾਹਰ ਪਿੰਜਰੇ 'ਚ ਪਾ ਦੇਣਾ। ਫਿਰ ਬਾਕੀ ਆਪਾਂ ਨੇ ਜਗ੍ਹਾ ਖੋਲ ਦੇਣੀ ਅੱਜ ਆਪਾਂ ਨੇ ਦੁਪਹਿਰ ਤੋਂ ਬਾਅਦ ਇਹਨਾਂ ਦੀ। ਬਾਕੀ ਬਾਈ ਮੈਂ ਚੰਗੀ ਤਰ੍ਹਾਂ ਨਾ ਝਾੜੂ ਨਹੀਂ ਥੱਲੇ ਲਾਇਆ ਹੈਗਾ, ਕਿਉਂਕਿ ਨਾ ਥੋੜ੍ਹੇ ਥੋੜ੍ਹੇ ਫੀਡ ਦੇ ਦਾਣੇ ਪਏ ਆ, ਇਹ ਨਾ ਵੀ ਖਾ ਲੂੰਗੇ, ਨਹੀਂ ਤਾਂ ਫਿਰ ਉਹ ਵੇਸਟ ਜਾਣੇ ਆ। ਤੇ ਹੀਟਰ ਆਪਾਂ ਨੇ ਚੱਕਦਾ, ਜੇ ਰਾਤ ਨੂੰ ਦੇਖਾਂਗੇ 10 ਕੁ ਵਜੇ ਆ ਕੇ, ਜੇ ਲੋੜ ਪਈ ਤਾਂ ਲਾ ਦਾਂਗੇ, ਨਹੀਂ ਤਾਂ ਫਿਰ ਬੱਲਬੇ ਬਲੀ ਜਾਊਂਗੇ। ਵੈਸੇ ਤਾਂ ਹੁਣ ਗਰਮੀ ਬਹੁਤ ਹੈ। ਆਹ ਦੇਖ ਲਓ ਆਪਾਂ ਨੇ ਤਕਰੀਬਨ 20 ਕੁ ਮਿੰਟ ਹੋਏ ਆ ਹਲੇ, 35.7 ਹੋ ਗਏ, 38 ਤੱਕ ਪਹੁੰਚ ਜਾਂਦਾ ਦੁਪਹਿਰ ਤੱਕ, ਐਨ ਜਦੋਂ 12-1 ਵੱਜਦੇ ਨਾ 38 ਤੱਕ ਟੈਂਪਰੇਚਰ ਪਹੁੰਚ ਜਾਂਦਾ। ਤੇ ਬਾਕੀ ਪਾਣੀ ਦਾ ਬਾਈ ਖਿਆਲ ਰੱਖਣਾ, ਪਾਣੀ ਖਤਮ ਹੋ ਗਿਆ ਉਦੋਂ ਹੀ ਪਾਣੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ ਹੈਗਾ, ਨਾਰਮਲ ਪਾਣੀ ਪਾਉਣਾ ਇਹਨਾਂ ਨੂੰ। ਤੇ ਬਾਕੀ ਬਾਈ ਅੱਜ ਦੀ ਵੀਡੀਓ ਕਰਦੇ ਹਾਂ ਜੀ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ ਜੀ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ।